ਉਹਤੇ ਗੱਲ ਕਹਿੰਦੇ ਨਜ਼ਰ ਆਏ ਸੀ ਥੋੜਾ ਜਿਹਾ ਕਿ ਸ਼ਹਿਰਾਂ ਦੇ ਵਿੱਚ ਹਜੇ ਕਾਂਗਰਸ ਨੂੰ ਪਸੰਦ ਲੋਕ ਘੱਟ ਕਰਦੇ ਆ ਵਿੱਚ ਬੀਜੇਪੀ ਵੀ ਸੀ ਵਿੱਚ ਆਪ ਵੀ ਸੀ ਚੀਫ ਮਿੰਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕੋਸ ਤੇ ਲਿਓ ਚਲੇ ਗਏ ਰਾਸ਼ਟਰ ਦੇ ਨੂੰ ਬੜੇ ਅਫਸੋਸ ਦੀ ਗੱਲ ਕੋਈ ਨਹੀਂ ਲੇਕਿਨ ਇਹ ਪੰਜ ਕਾਰਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਇਹ ਸਨੇਹਾ ਦਿੱਤਾ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ ਤੇ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ ক্রিকেট ਮੈਚ ਵੇਖਣ ਵਾਸਤੇ ਸਮੁੱਚੀ ਅੰਮ੍ਰਿਤਸਰ ਦੇ ਲੋਕਾਂ ਦਾ ਇਸ ਪੁਿਤਰ ਨਗਰੀ ਦੇ ਉਹਨਾਂ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਨਾ ਜਿਨ੍ਹਾਂ ਲੋਕਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਆਪ ਦਾ ਵਿਸ਼ਵਾਸ ਫੜਕਟਾਇਆ ਹੈ ਸਾਨੂੰ ਇੱਥੇ ਬਹੁਤ ਮਦਦ ਕੀਤੀ ਅਕਸਰ ਇਹ ਗੱਲ ਕਹੀ ਜਾਂਦੀ ਸੀ ਕਿ ਸ਼ਾਇਦ ਜਿਹੜੇ ਸ਼ਹਿਰੀਏ ਹੈ ਕਿਉਂਕਿ ਪਾਰਲੀਮੈਂਟ ਦੀਆਂ 7 ਚੋਣਾਂ ਜਿੱਤਣ ਤੋਂ ਬਾਅਦ ਤੇ ਉਸ ਤੋਂ ਬਾਅਦ ਸਰਪੰਚੀਆਂ 50% ਜਿੱਤਣ ਤੋਂ ਬਾਅਦ ਆਮ ਲੋਕ ਇਹ ਗੱਲ ਕਹਿੰਦੇ ਨਜ਼ਰ ਆਈ ਸੀ ਥੋੜਾ ਜਾ ਕਿ ਸ਼ਹਿਰਾਂ ਦੇ ਵਿੱਚ ਖੱਗੇ ਕਾਂਗਰਸ ਨੂੰ ਪਸੰਦ ਲੋਕ ਘਟ ਕਰਦੇ ਆ ਵਿੱਚ ਭਾਪੀ ਵੀ ਸੀ ਵਿੱਚ ਆਪ ਵੀ ਸੀ ਲੇਕਿਨ ਇਹ ਪੰਜ కార్ਪੋਰੇਸ਼ਨ ਦੀਆਂ ਚੋਣਾਂ ਨੇ ਸਮੁੱਚੇ ਪੰਜਾਬ ਭਰ ਦੇ ਵਿੱਚ ਇਹ ਸਨੇਹਾ ਦਿੱਤਾ ਹਾਲਾਂਕਿ ਪਾਰਲੀਮੈਂਟ ਵਿੱਚ ਸ਼ਹਿਰਾਂ ਤੋਂ ਅਸੀਂ ਵੋਟ ਘੱਟੇ ਸਾਂ ਜਿਵੇਂ ਲੁਧਿਆਣਾ ਅੰਮ੍ਰਿਤਸਰ ਸਨਿਆਹ ਦੇਤਾ ਕਿ ਅੱਜ ਪੰਜਾਬ ਦੇ ਸ਼ਹਿਰੀਆਂ ਦੀ ਪਹਿਲੀ ਪਸੰਦ ਕਾਂਗਰਸ ਪਾਰਟੀ ਹੈ ਤੇ ਅੱਜ ਮੈਂ ਇਸ ਪਵਿੱਤਰ ਨਗਰੀ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਦੂਜੀ ਗੱਲ ਮੈਂ ਬੇਨਤੀ ਕਰਨੀ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ ਇੱਕ ਵੱਡੀ ਬੱਜਰ ਗੁਨਾਹ ਤੁਸੀਂ ਰੋਜ਼ਾਨਾ ਕਰ ਰਹੇ ਹੋ ਆਦਰਯੀਆਂ ਭਗਵੰਤ ਸਿੰਘ ਮਾਨ ਸਾਹਿਬ ਉਹ ਬੱਜਰ ਗੁਨਾਹ ਇਹ ਹੈ ਕੀ ਤੁਸੀਂ ਸਾਰੇ ਰੀਤੀ ਰਿਵਾਜ ਤੋੜ ਕੇ ਸਾਰੀਆਂ ਜਿਹੜੀਆਂ ਕਦਰਾਂ ਤੇ ਕੀਮਤਾਂ ਡੈਮੋਕ੍ਰੇਸੀ ਦੀਆਂ ਤੇ ਕਨਸਟੀਟਿਊਸ਼ਨ ਦੀਆਂ ਬਾਬਾ ਸਾਹਿਬ ਅੰਬੇਦਕਰ ਦੀਆਂ ਉਹ ਰਜਾਨਾ ਤੋੜ ਦਿਓ ਬੇਸ਼ੱਕ ਤੁਸੀਂ ਫੋਟੋ ਕਮਰੇ ਚ ਲਾਈ ਹੈ ਸਾਡੇ ਲੋਕਾਂ ਨੂੰ ਖਰੀਦਣ ਦੀ ਸਾਡੇ ਲੋਕਾਂ ਨੂੰ ਡਰਾਉਣ ਦੀ ਪਹਿਲਾਂ ਵੋਟਾਂ ਤੋਂ ਪਹਿਲਾਂ ਤੇ ਹੁਣ ਜਿੱਤਣ ਤੋਂ ਬਾਅਦ ਰਜਾਨਾ ਕੋਸ਼ਿਸ਼ ਕਰਦੇ ਹੋ ਇਕੋ ਦਾ ਰੰਦੇ ਤੌਰ ਤੇ ਦੱਸਣਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਡਾ ਇੱਕ ਐਮਐਲਏ ਖਰੀਦਿਆ ਸੀ ਜੀਰਾਂ ਨਾਂ ਸੀ ਜਤਿੰਦਰ ਜੈਨ ਇਹ ਮੋਗੇ ਦਾ ਐਮਐਲਏ ਸੀ ਔਰ ਮੌਜੂਦਾ ਐਮਐਲਏ ਪਾਰਟੀ ਸਾਡੀ ਛੱਡ ਕੇ ਤੇ ਫਿਰ ਬਾਏ ਇਲੈਕਸ਼ਨ ਹੋਇਆ ਸੀ ਜਿੱਥੋਂ ਇਹ ਸ਼ੁਰੂਆਤ ਹੋਈ ਇਹ ਰਵਾਇਤ ਸ਼ੁਰੂ ਹੋਈ ਕਿ ਇੱਧਰ ਲੈ ਜਾਓ ਉੱਧਰ ਲੈ ਜਾਓ ਅੱਜ ਉਹ ਜੈਨ ਸਾਹਿਬ ਦਾ ਕੋਈ ਵਾਲੀਵਾਰਸ ਲੱਭਿਆ ਨਹੀਂ ਮੇਰੇ ਸਤਕਾਰਯੋਗ ਦਾ ਧਿਆਇਆ ਤੇ ਅੱਜ ਜੋ ਪਾਰਟੀ ਦਾ ਹਾਲ ਉਹ ਵੀ ਦੇਖ ਲਓ ਸੋ ਮੇਰੀ ਇਹ ਬੇਨਤੀ ਹੈ ਜੀ ਡੈਮੋਕ੍ਰੇਸੀ ਦੇ ਮਤਲਬ ਜਿੰਨੇ ਚੁਣੇ ਹੋਏ ਲੋਕ ਹੈ ਉਹਨਾਂ ਨੂੰ ਆਪਣੇ ਮਤ ਦਾ ਇਸਤੇਮਾਲ ਕਰਨ ਦਿਓ ਆਪਦੇ ਹੱਕ ਦਾ ਇਸਤੇਮਾਲ ਕਰਨ ਦਿਓ ਤੀਜੀ ਗੱਲ ਅੱਜ ਸਾਰੇ ਦੇ ਸਾਰੇ ਕਾਰਪੋਰੇਟਰ ਪਿਛਲੇ ਦਿਨਾਂ ਮੀਡੀਆ ਨੇ ਚੈਨਲਸ ਨੇ ਤੁਸੀਂ ਆਪੀਆਂ ਸੁਰਖੀਆਂ ਲਾਈਆਂ ਕਿ ਕਾਂਗਰਸ ਦੇ ਵੀ ਜਿਹੜੇ ਸੀਗੇ ਕਾਉਂਸਲਰ ਉੱਥੇ ਨਹੀਂ ਪਹੁੰਚੇ ਤੇ ਕਾਂਗਰਸ ਆਪੋ ਤਾਪ ਤੇ ਦੋ ਫਾੜ ਹੈ ਹਾਲਾਂਕਿ ਉਹ ਬੇਬੁਨਿਆਦੀ ਖਬਰਾਂ ਤੇ ਝੂਠੀ ਗੱਲ ਸੀ ਅੱਜ ਇਹ ਗੱਲ ਸਿੱਧ ਹੋ ਗਈ ਅੱਜ ਦੀ ਇਸ ਮੀਟਿੰਗ 'ਚ ਕਿ ਸਾਰੇ ਕਾਉਂਸਲਰ ਤੇ ਸਮੁੱਚੇ ਸਟੇਕ ਹੋਲਡਰਜ਼ ਲੀਡਰ ਸਹਿਬਾਨ ਅੱਜ ਦੀ ਮੀਟਿੰਗ 'ਚ ਉਪਸਥਿਤ ਹੋਏ ਬਾਜਵਾ ਸਾਹਿਬ ਨੇ ਠੀਕ ਫਰਮਾਇਆ ਹੈ ਕਿ ਅਸੀਂ ਹਜੇ ਨੋਟੀਫਿਕੇਸ਼ਨ ਨਹੀਂ ਹੋਇਆ ਨੋਟੀਫਿਕੇਸ਼ਨ ਤੋਂ ਬਾਅਦ ਕਿਸ ਤਰ੍ਹਾਂ ਦੀ ਰੂਪਰੇਖਾ ਬਣਦੀ ਹੈ ਔਰਤ ਨੂੰ ਜ਼ਿੰਮੇਵਾਰੀ ਮਿਲਦੀ ਹੈ ਮਰਦ ਨੂੰ ਮਿਲਦੀ ਹੈ ਰਿਜ਼ਰਵ ਨੂੰ ਮਿਲਦੀ ਹੈ ਔਰੇ ਮੁਤਾਬਕ ਅਸੀਂ ਸਾਰੇ ਸਟੇਕ ਹੇਲਡਰਸ ਦੀਆਂ ਭਾਵਨਾ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਇਹ ਸਾਰਿਆਂ ਨੇ ਹੱਥ ਖੜੇ ਕਰਕੇ ਵੇਖਿਆ ਕਿ ਜੋ ਹਾਈ ਕਮਾਂਡ ਫੈਸਲਾ ਲਏਗੀ ਉਹ ਸਾਨੂੰ ਮਨਜ਼ੂਰ ਹੋਏਗਾ ਅੱਜ ਦੀ ਮੀਟਿੰਗ ਸਭ ਕੁਝ ਠੀਕ ਹੈ ਪੰਜ ਬਾਕੀ ਰਹਿ ਗਏ ਕਿਉਂਕਿ 41 ਪਾਵਰਫੁੱਲ ਏਰੀਆ ਦੇ ਖੇਤਰ ਤੋਂ ਬਾਹਰ ਹੋ ਜਾਣਾ ਹੈ ਅਲਟੀਮੇਸ਼ਨ ਦੇ ਅਸੀ ਚਲੋ ਇੰਡੀਆ ਗੱਜਬੰਦਨ ਦੀ ਗੱਲ ਬਾਅਦ ਚ ਕਰਾਂਗੇ ਅੱਜ ਅਮਰ ਸਦੀ ਗੱਲ ਪੰਜ ਜਿਹੜੇ ਬਾਕੀ ਰਹਿ ਗਏ ਕਿਉਂਕਿ ਹਲੇ ਮੰਜ਼ਿਲ ਜਿਹੜੀ ਦੂਰ ਹੈ 46 ਹੋਣੇ ਜ਼ਰੂਰੀ ਹੈ ਤੇ 41 ਹੋ ਚੁੱਕੇ ਨੇ ਸਾਡੇ ਸਾਡੇ ਕੋਲੇ ਜਿਹੜੀ ਸਮਝ ਹੈ ਮੁਤਾਬਕ ਹੈ ਅਸੀਂ ਤੁਹਾਨੂੰ ਦੱਸਣਾ ਨਹੀਂ ਚਾਹੁੰਦੇ ਮੇਰਾ ਖਿਆਲ ਕਾਂਗਰਸ ਕੋਲੇ 50 ਦਾ ਅੰਕੜਾ ਪਾਰ ਹੋ ਜਾਏਗਾ ਅੱਛਾ ਕੋਈ ਆਮ ਆਦੀ ਪਾਰ ਮੈਨੂੰ ਨਹੀਂ ਪਤਾ ਕਿਰੇ ਕੋਈ ਇਸ ਤਰ੍ਹਾਂ ਸਾਨੂੰ ਹਵਾਏ ਦਾ ਸੀ ਕਿਸੇ ਨੂੰ ਨਹੀਂ ਤੋੜਨਾ ਚਾਹੁੰਦੇ ਅਸੀਂ ਆਜ਼ਾਦ ਕਿਸੇ ਪਾਰਟੀ ਨਾਲ ਨਹੀਂ ਹੁੰਦਾ ਆ ਸਕਦਾ ਲੇਕਿਨ ਅਸੀਂ ਇਸ ਤਰ੍ਹਾਂ ਦੀ ਹੌਸਟ ਟ੍ਰੇਡਿੰਗ ਨਹੀਂ ਕਰਨਾ ਚਾਹੁੰਦੇ ਲੇਕਿਨ ਸਾਨੂੰ ਇਹ ਲੱਗਦਾ ਜਦੋਂ ਸਾਨੂੰ ਮਤ ਪੈਣਗੇ ਵੋਟਾਂ ਪੈਣੀਆਂ ਉਦੋਂ ਮੈਨੂੰ ਲੱਗਦਾ ਹੋ ਸਕਦਾ 50 ਤੋਂ ਅਬਵ ਸਾਨੂੰ ਵੋਟਾਂ ਪੈਣ। ਅਮਰ ਸਾਹਿਬ ਕਦੋਂ ਮਿਲੇਗਾ ਨਵਾਂ ਮੇਅਰ ਕੋਈ ਡੇਟ ਕੋਈ ਇਦਾਂ ਦਾ ਯਾਰ ਹੁਣ ਸਾਨੂੰ ਥੋੜੀ ਪਤਾ ਹੈ ਨੋਟੀਫਿਕੇਸ਼ਨ ਹੋਏਗਾ ਤਾਂ ਹੋਏਗਾ। ਅੱਜ ਇੱਕ ਸਾਰਿਆਂ ਨਾਲ ਪਹਿਲੇ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਵੱਲ ਅਸੀਂ ਸਾਰੇ ਹੀ ਨਵੇਂ ਚੁਣੇ ਹੋਏ ਕਾਉਂਸਲਰਸ ਦਾ ਉਹਨਾਂ ਨੇ ਲਿੰਬੋ ਬਾਰੇ ਬਾਤ ਪੇਸ਼ ਕੀਤੀ ਦੂਜੀ ਗੱਲ ਸਮੁੱਚੀ ਕਾਂਗਰਸ ਲੀਡਰਸ਼ਿਪ ਨੇ ਪਹਿਲੇ ਬਿਲਕੁਲ ਸਾਫ਼ ਸੁਥਰੀ ਗੱਲ ਸਾਹਮਣੇ ਰੱਖੀ ਹੈ ਕਿ ਕਾਂਗਰਸ ਦੇ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ ਮੈਂ ਭੱਲੇਵਾਰੀ ਆ ਸਾਰੇ ਕਾਉਂਸਲਰਸ ਦੇ ਸੈਂਟੀਮੈਂਟਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਵੀ ਫੈਸਲਾ ਹੋਏਗਾ ਉਹ ਪਾਰਟੀ ਵਿਚਾਰ ਕੇ ਸਾਰਿਆਂ ਦੀ ਸਹਿਮਤੀ ਨਾਲ ਕਰੇ ਨੰਬਰ 2 ਜਿਹੜੀ ਇੰਪੋਰਟੈਂਟ ਗੱਲ ਹੈ ਕਿ ਇਹ ਜੇ ਗਵਰਨਮੈਂਟ ਦੀ ਕੋਈ ਨੋਟੀਫਿਕੇਸ਼ਨ ਨਹੀਂ ਹੈ ਠੀਕ ਹੈ ਨੰਬਰ 2 ਉਸ ਤੋਂ ਬਾਅਦ ਨੋਟੀਫਿਕੇਸ਼ਨ ਤੋਂ ਆ ਰਿਹਾ ਹੈ ਮੇਰ ਦੀ ਕੋ ਰੈਜਨਰੇਸ਼ਨ ਨਹੀਂ ਹੈ ਠੀਕ ਹੈ ਇਹ ਸਾਰੀਆਂ ਚੀਜ਼ਾਂ ਜਦੋਂ ਨੋਟੀਫਿਕੇਸ਼ਨ ਆਇਆ ਕਿ ਉਸ ਤੋਂ ਬਾਅਦ ਇਹ ਸਾਨੂੰ ਪੂਰਨਾਸ ਹੈ ਇੱਕ ਤੇ ਸਾਰੇ ਤੇ ਸਾਰੇ ਕਾਉਂਸਲਰਸ ਆਏ ਉਹਨਾਂ ਸਾਨੂੰ ਯਕੀਨ ਦਵਾਇਆ ਕਿ ਸਾਡੇ ਵਾਸਤੇ ਸਾਰੋਂ ਇੰਪੋਰਟੈਂਟ ਮਸਲਾ ਕਿ ਕਾਂਗਰਸ ਪਾਰਟੀ ਦਾ ਮੇਅਰ ਬਣਨਾ ਚਾਹੀਦਾ ਹੈ। ਤਾਂ ਇੰਨੀ ਗੱਲ ਹੀ ਅਸੀਂ ਤੁਹਾਡੇ ਸਾਹਮਣੇ ਮੰਤਰੀ ਸਾਹਿਬ ਬਾਹਰਲੇ ਫੇਰੇ ਤੇ ਚੱਲ ਗਏ ਨੇ ਪੰਜਾਬ ਲਵਾ ਲਈ। ਮੁੱਖ ਮੰਤਰੀ ਸਾਹਿਬ ਬਾਹਰਲੇ ਜੀ ਸਿੰਘ ਢੱਲੇਵਾਲ ਸਾਹਿਬ ਮਰਨ ਵਰਤੇ ਪਏ। 31 ਦਿਨ ਹੋ ਚੁੱਕੇ ਹਨ। ਹਾਲਾਤ ਉਹਨਾਂ ਦੇ ਕ੍ਰਿਟੀਕਲ। ਦੂਸਰੇ ਪਾਸੇ ਬਾਰਡਰ ਤੇ ਸਾਡੇ ਜ਼ਿਲ੍ਹੇ ਅਸਲੀਆਂ ਦੇ ਵਿੱਚ ਸੱਤ ਜਗ੍ਹਾ ਦੇ ਉੱਤੇ ਬੰਬ ਬਲਾਸ ਮੈਨਿਸਟ੍ਰੇਸ਼ਨ ਦੇ ਬਾਹਰ ਤੀਸਰੀ ਜਗ੍ਹਾ ਦੇ ਉੱਤੇ ਜਿੱਥੇ ਅੱਜ ਚੀਫ ਮਿਨਿਸਟਰ ਨੂੰ ਇੱਕ 브릿ਜ ਦਾ ਰੋਲ ਕਰਨਾ ਚਾਹੀਦਾ ਇੱਕ ਪੁਲ ਦਾ ਰੋਲ ਕਰਨਾ ਚਾਹੀਦਾ ਸੀ ਚੀਫ ਮਿਨਿਸਟਰ ਆਪਣਾ ਸੂਬਾ ਛੱਡ ਕੇ ਬਾਹਰਲੇ ਮੁਲਕ ऑस्ट्रेलिया ਚਲੇ ਗਏ ਮੇਰਾ ਖਿਆਲ ਇਹ ਜਿਹਨੋ ਵੱਡੇ ਅਫਸੋਸ ਦੀ ਗੱਲ ਕੋਈ ਨਹੀਂ ਅੱਜ ਅਸੀਂ ਗੁਰੂ ਦੀ ਪੁੱਤਰ ਨਗਰੀ ਚੋਂ ਬੋਲ ਰਹੇ ਆ ਅੱਜ ਪੰਜਾਬ ਦੇ ਲੋਕ ਕੇਜਰੀਵਾਲ ਨੂੰ ਇਹ ਜਵਾਬ ਭੰਗ ਦੇਣ ਕਿ ਕੇਜਰੀਵਾਲ ਸਾਹਿਬ ਤੁਹਾਨੂੰ ਕੱਲ ਭਗਵੰਤਬਾਲ ਮਿਲ ਕੇ ਗਿਆ ਜਦੋਂ ਪੰਜਾਬ ਦੇ ਵਿੱਚ ਕਿਸੇ ਆਦਮੀ ਦੀ ਜ਼ਿੰਦਗੀ ਸੁਰੱਖਿਅਤ ਨਹੀਂ ਉਹਦਾ maal ਸੁਰੱਖਿਅਤ ਨਹੀਂ ਇੰਟਰਨੈਸ਼ਨਲ ਬਾਰਡਰ ਤੇ ਬੰਬ ਬਲਾਸਟ ਹੋ ਰਹੇ ਨੇ ਇੱਕ ਪਾਸੇ ਡੱਲੇਵਾਲ ਸਾਹਿਬ ਦੇ ਨਾਲ ਹਾਲਾਤ ਵਿਸਫੋਟਕ ਬਣ ਚੁੱਕੇ ਨੇ ਤਾਂ ਤੁਸੀਂ ਦੇਸ਼ ਕਿਹੜੇ ਕੰਮ ਨੂੰ ਛੱਡ ਕੇ ਗਏ ਹੋ ক্রিকেট ਮੈਚ ਵੇਖਣ ਵਾਸਤੇ ਇਹ ਐਸਾ ਹੀ ਲੱਗਦਾ ਸ਼ੀਦੀ ਹਫਤਾ ਚੱਲ ਰਿਹਾ ਤੁਸੀਂ ਵੇਖੋ ਜਿਸ ਤਰ੍ਹਾਂ ਪੁਰਾਣੀ ਕਹਾਵਤ ਹੈ ਕਿ ਰੋਮ ਜਲ ਰਿਹਾ ਸੀ ਤੇ ਨੀਰੂ ਬਾਂਸਰੀ ਵਜਾ ਰਿਹਾ ਸੀ ਤੇ ਐੱਚੇ ਤੇ ਇਹ ਹੀ ਨਜ਼ਰ ਆ ਰਿਹਾ ਹੈ ਕਿ ਪੰਜਾਬ ਚੱਲਣ ਦੇ ਕਿਨਾਰੇ ਹੈ ਤੇ ਨੀਰੂ ਮੈਲਬੌਰਨ ਦੇ ਵਿੱਚ ਜਿਹੜੀ ਹੈ ਉਹ ਬਾਂਸਰੀ ਵਜਾ ਰਿਹਾ ਇਸ ਤੋਂ ਵੱਡੀ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ ਭਾਈ ਉਹ ਸਾਜ ਜੀ ਨੇ ਕਿਹਾ ਕਿ ਇੰਡੀਆ ਗੱਠਜੋੜ ਦੇ ਨੂੰ ਕਾਂਗਰਸ ਬਾਹਰ ਕਰਨਾ ਚਾਹੀਦਾ ਉਹ ਤੇ ਕੀ ਕਹਿੰਦੇ ਤੁਹਾਡਾ ਇੰਡੀਆ ਦੇ ਗੱਠਜੋੜ ਦੇ ਚੋਂ ਕਾਂਗਰਸ ਦਾ ਕਿੰਨਾ ਜੀ ਕਿਉਂਕਿ ਕਿ ਜੀ ਸਥਿਤੀ ਹੈ ਯੂਥ ਕਾਂਗਰਸ ਨੇ ਕੇਜਰੀਵਾਲ ਦੇ ਕਿਹਾ ਐਂਟੀ ਨੇਸ਼ਨ ਕਿਹਾ ਗਿਆ ਕੇਜਰੀਵਾਲ ਨੂੰ ਯੂਥ ਕਾਂਗਰਸ ਵੱਲ ਗੱਲ ਸੁਣੋ ਇੱਕ ਮਿੰਟ ਮੇਰੀ ਗੱਲ ਸੁਣ ਲੋ ਜੋ ਅਜੇ ਮਾਕਨ ਨੇ ਕਿਹਾ ਮੈਂ ਉਹਦੀ ਪ੍ਰੋਰਤਾ ਕਰਨਾ ਮੈਂ ਤਾਂ ਪਹਿਲੇ ਹੀ ਇਹਨਾਂ ਨੂੰ ਵੇਖੋ ਸਾਡੀ ਸਮੁੱਚੇ ਪੰਜਾਬ ਯੂਨਿਟ ਨੇ ਪਹਿਲੇ ਕਿਹਾ ਸੀ ਇਹਨਾਂ ਤੋਂ ਜਿੰਨੀ ਦੂਰ ਰੋ ਉਨਹੀਂ ਚੰਗੇ ਰਹੋਗੇ ਸੋ ਜੋ ਹੁਣ ਮਾਕਨ ਸਾਹਿਬ ਨੇ ਕਿਹਾ ਉਂਗਲਾ ਜ਼ਿਲਾਕੇ ਕੇ ਅਸੀਂ ਫੈਸਲੇ ਨੂੰ ਉਹਦੀ ਬ੍ਰੋੜਤਾ ਕਰਨਿਆ ਸਹੀ ਫੈਸਲਾ ਨੈਸ਼ਨਲ ਲੈਵਲ ਤੇ ਕਾਂਗਰਸ ਨੇ ਲਿਆ ਆਪਨਾ ਇਹਨਾਂ ਦਾ ਕੋਈ ਸਾਡਾ ਗਠਬੰਧਨ ਆਂਦੇ ਟਾਈਮ ਤੇ ਆਪਨਾ ਹੁਣੇ ਹੀ ਨਹੀਂ ਚਾਹੀਦਾ ਸਾਡੇ ਵਾਸਤੇ ਇਹ ਬਹੁਤ ਘਾਤਕ ਸੀ ਇਹ ਗੱਲ ਦਿੱਲੀ ਚ ਵੀ ਸਾਹਬ ਜਸੰਜੇ ਸਿੰਘ ਦੇ ਰਾਈਟ ਹੈਗਾ ਕਿੰਨੀ ਗੱਲ ਕਹਿੰਦਾ ਕਿ ਉਹ ਚੋਂ ਬਾਹਰ ਬਾਹਰ ਕੱਢੋ ਜੀ ਕਾਂਗਰਸ ਨੂੰ ਇੰਡੀਆ ਕਦਰਮੰਦ ਉਹ ਜੋ ਮਰਜੀ ਕਹਿੰਦੇ ਰਹਿ ਜੀ ਆਪਾਂ ਉਹਨਾਂ ਦੇ ਰਾਈਟ ਤੋਂ ਕੀ ਲੈ ਇਹਨਾਂ ਦੇ ਕਹਿਣ ਤੇ ਸਾਰਿਆਂ ਨਾਲ ਵੱਡੀ ਪਾਰਟੀ ਇੰਡੀਆ ਬਲੌਗ ਦੇ ਵਿੱਚ ਸਾਰਿਆਂ ਨਾਲ ਵੱਡੀ ਪਾਰਟੀ ਤੇ ਹੈ ਹੀ ਕਾਂਗਰਸ ਜੀ